ਆ ਨਟ ਹੋਰ ਲਾ ਕੋਈ ਲੈ ਉਦੋਂ ਮੈਂ ਤੈਨੂੰ ਗਲੂਕੋਜ਼ ਪਿਲਾਈਏ। ਆ ਤਾਂ ਪੰਗੀ ਤੇ ਲੈ ਯਾਰ, ਆਪਾਂ ਠੰਡਾ ਜਿਹਾ ਪੀ ਕੇ ਇਹਦੇ ਨਾਲ।
ਹੋਰ ਹੀ ਕੁਛ ਜਿਹਾ ਲੱਗਦਾ ਨਾ।
ਪੇਟੀ ਇਹ ਖਾਦੀ ਹੋਣੀ ਹੈ।
ਉਹ ਸਰ ਕਿਉਂ ਹੋਰ ਕਿਉਂ ਹੋਇਆ
ਉਹ ਆਪਾਂ ਇਹਦੇ ਨਾਲ ਨਾ ਉਹਦਾ ਤੇਲ ਦਾ ਹੁੰਦਾ ਮੇਰਾ ਕਿ ਹੋ ਜਾ ਭੈਣ ਚੋਦ ਲੈ ਜਾ।
ਇਹ
ਭੈਣ ਚੋਦ
ਗਲ ਫੜ ਲੈਂਦਾ ਜੀ ਉਹ।
ਕਾ ਤਵੀਆਂ ਨਹੀਂ ਹੁੰਦੀਆਂ, ਜਾਮ ਕਰਤਾ ਨਾ।
ਗਲ ਫੜ ਲਿਆ
ਗਲ ਜਾ ਫੜ ਲੈਂਦਾ ਉਹ।
ਉਹ ਚ ਪਿਆ ਫਰਿੱਜ 'ਚ ਠੰਡਾ ਪੀ
ਇਹ ਫਰਿੱਜ ਦੇ ਵਿੱਚ ਹੀ ਨਹੀਂ ਹੈਗਾ।
ਇਹ ਤਾਂ ਆਪਾਂ ਨੇ ਰੱਖ ਲਿਆ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਆ ਜਾਓ ਲਾਈਵ ਦੇ ਵਿੱਚ।
ਠੀਕ ਹੈ।
ਉੱਪਰਲੇ ਜਾ
ਅੱਜ ਤਾਂ ਗਾਹ ਪੈਂਦਾ ਦਿਖਾਉਂਦੇ ਤੁਹਾਨੂੰ। ਸਾਡਾ ਬੱਚੀ ਅੱਜ ਧੁੱਪੇ ਤਪੱਸਿਆ ਕਰਦਾ ਹੈ। ਆ ਦਿਖਾਉਣਾ ਤੁਹਾਨੂੰ ਮੈਂ, ਇਹਨੂੰ ਕਹਿੰਦੇ ਨੇ ਤਪ ਕਰਨਾ। ਆ ਲੱਗ ਰਿਹਾ ਕਰਨਾ, ਆਹ ਦੇਖ ਲਓ ਹੈ ਨਾ। ਇਹ ਪਹਿਲਾਂ ਆਪ ਮੱਚੂਗਾ, ਫਿਰ ਲੋਕਾਂ ਨੂੰ ਠੰਡੇ ਕਰਦਾ ਹੈ ਹਨਾ। ਆਪ ਮੱਚਦਾ ਹੈ, ਫਿਰ ਲੋਕਾਂ ਨੂੰ ਠੰਡੇ ਕਰਦਾ ਹੈ। ਇਹ ਇਹੀ ਤਪੱਸਿਆ ਹੁੰਦੀ ਹੈ, ਹੋਰ ਕੀ ਹੈ। ਏਸੀ ਲਾ ਕੇ ਤਪੱਸਿਆ ਨਹੀਂ ਹੁੰਦੀ ਹੁੰਦੀ।
ਆ ਜਾ ਕੇ ਧਰ ਲੈ ਇੱਧਰ।
ਅੱਛਾ ਬੜੇ ਵੀ ਦੱਸ ਦੇ।
ਚਲਾਤਾ ਬਈ, ਹੁਣ ਤਾਂ ਲੀਕ ਕਰਦਾ। ਕਰ ਦਿਓ ਲਾਈਵ ਨੂੰ ਸ਼ੇਅਰ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਪਹਿਲਾਂ ਇਹ ਇਹ 'ਚ ਪ੍ਰੈਸ਼ਰ ਭਰ ਰਿਹਾ, ਚੈੱਕ ਕਰਦੇ ਹੁਣ
ਲੀਕ ਤਾਂ ਨਹੀਂ ਕਰਦਾ ਪ੍ਰੈਸ਼ਰ ਉਹ ਦੇਖ ਉਹਦੇ ਨਾਲ ਲਾ ਕੇ
ਵੀ ਲੀਕ ਚੈੱਕ ਕਰ ਬਈ ਦਾ। ਚੱਲ ਆ ਮੀਟਰ ਇਹਦੇ,
ਝੱਗ ਜੀ ਲਾ, ਗੁੱਦ ਜੀ ਲਾ ਕੇ ਦੇਖ।
ਇਹ ਆਪਣਾ ਬਚੀ ਕਰ ਰਿਹਾ ਪ੍ਰੈਸ਼ਰ ਚੈੱਕ ਏਸੀ ਦਾ ਹਨਾ। ਤੇ ਕੌਣ ਕੌਣ ਜੁੜਿਆ ਬਾਈ, ਕਰੋ ਕਮੈਂਟ ਕਰਾ। ਇਧਰ ਮੱਗਰ ਬੱਖੀ ਬਾੜ ਉਹ ਲੈਣ ਆਇਆਗਾ ਰੇਹੜੀ ਤੇ ਏਸੀ।
ਮੱਗਰ ਨਹੀਂ ਹੈ ਉਦੋਂ ਆ
ਉਦਮ ਸੱਚ, ਸੌਰੀ, ਉਹ ਗਲਤੀ ਹੋ ਗਈ ਭਾਈ, ਇਹ ਉਦਮ ਹੈ। ਆਹ ਤੁਹਾਨੂੰ ਦਿਖਾਉਣਾ ਮੈਂ, ਉਦਮ ਵੀ ਦਿਖਾ ਦਿੰਦਾ।
ਉਹ ਗੱਡੀ ਖੜੀ ਹੈ, ਉਹ ਗੱਡੀ।
ਆਹ ਸੀਗਾ, ਆਹ ਖੜੇ ਗੱਡੀ ਵਾਲਾ, ਇਹ ਉਦਮ ਹੈ। ਇਹਨੂੰ ਹੁਣ ਦੁਪਹਿਰੇ ਦੁਪਹਿਰੇ ਭੇਜਣਾ ਫਲੇੜੇ, ਲਫੇੜਾ ਪਿੰਡ ਸਾਡੇ ਕੋਲ ਇੱਧਰ। ਇਹ ਹੁਣ ਠੰਡਾ ਠੰਡਾ ਕਰਕੇ ਫਿਰ ਭੇਜਾਂਗੇ ਇਹਨੂੰ। ਉਹ ਲਿਆਂਦੀ ਇਹਨੇ ਗੱਡੀ ਆਪਦੀ, ਇਹ 'ਚ ਏਸੀ ਲੱਦਣਾ। ਆਹ ਬੜਾ ਦੇਖੋ ਨਵਾਂ ਏਸੀ ਆ, ਸੈਕਿੰਡ ਪੀਸ ਆ, ਕਿੰਨਾ ਫਰੈਸ਼ ਆ।
ਹੈਲੋ, ਹਾਂ ਬਈ।
ਆਹ ਦੇਖੋ ਇਧਰ ਆਪਣੇ ਹੈਗੀ ਆ ਸੱਗੂ ਮਾਰਕੀਟ ਦੇ ਵਿੱਚ ਕਲੇਰ ਰੈਫਰੀਜਰੇਸ਼ਨ ਆ, ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ। ਸੁਨਾਮ ਏਰੀਆ ਦਾ ਜਿਹੜਾ ਮਰਜ਼ੀ ਬੰਦਾ ਹੋਵੇ, ਐਂ ਤਾਂ ਸੰਗਰੂਰ ਪਟਿਆਲਾ ਜਿੱਥੇ ਦਾ ਮਰਜ਼ੀ ਹੋਵੇ ਅੜਿਆ ਕੇਸ ਤਾਂ
ਹਾਂ, ਫਿਰ ਤੇਰੀ ਗੱਲ ਕਰਾਏ ਦੂੰਗਾ ਜਾ ਕੇ।
ਅੜਿਆ ਹੈ ਤਾਂ ਜਿੱਥੋਂ ਮਰਜ਼ੀ ਦਾ
ਅੜਿਆ ਹੋਇਆ ਜਿੱਥੇ ਦਾ ਮਰਜ਼ੀ ਹੋਵੇ, ਠੀਕ ਹੈ ਜੀ, ਉਹਦਾ ਕੋਈ ਚੱਕਰ ਨਹੀਂ।
ਪਰ ਫਿਰ ਤੇਰੀ ਗੱਲ ਸ਼ਾਮ ਨੂੰ ਗੱਲ ਕਰਾ
ਤੇ ਹੁਣ ਅਸੀਂ ਬੱਚੀ ਚੜ੍ਹ ਰੱਖਿਆ ਜੰਡ ਦੇ ਇੱਧਰ, ਉਹ ਲੱਗ ਰਿਹਾ ਪਤਾ ਨਹੀਂ ਕੀ ਸ਼ੈਂਪੂ ਲਾਈ ਜਾਂਦਾ ਉਹਦੇ।
ਸ਼ਾਮ ਨੂੰ ਗੱਲ ਕਰਵਾ ਦੂੰ ਅੱਜ ਪਹਿਲਾਂ ਗੱਲ ਕਰਵਾ ਦੂੰ।
ਇਹ ਕੀ ਲਾ ਰਿਹਾ ਬੱਚੀ? ਇਹ ਇਹ ਬੋਲਣਾ ਘੱਟ ਆ ਥੋੜ੍ਹਾ ਜਿਹਾ, ਇਹ ਹੁਣ ਨਵਾਂ ਨਵਾਂ ਸਿੱਖਿਆ ਬੋਲਣਾ। ਇਹ ਇਹ ਪ੍ਰੈਸ਼ਰ ਚੈੱਕ ਕਰਦਾ ਵੀ ਲੀਕ ਤਾਂ ਨਹੀਂ ਹੈਗਾ। ਹੁਣ ਉੱਥੋਂ ਨਿਸ਼ਾਨੀ ਆ ਜਾਊਗੀ ਜਿੱਥੇ ਕਿਤੇ ਲੀਕ ਹੋਇਆ।
ਉਹ ਘਰੇ ਨਹੀਂ ਮਿਲਿਆ, ਕੋਈ ਘਰੇ ਨਹੀਂ ਮਿਲਿਆ, ਨਾ ਤਾਂ ਉਹਨੂੰ ਫੋਨ ਨਾ ਉਹਨੇ ਘਰੇ ਗੱਲ ਕਰਨੀ।
ਲਾ ਦੇ, ਲਾ ਦੇ, ਲਾ ਦੇ।
ਉਹ ਪੰਮੀ ਆਈ ਹੋਈ
ਮੈਂ ਤੁਹਾਨੂੰ ਦਿਖਾਉਣਾ ਇੱਧਰ ਕੰਪਰੈਸਰ ਨਾਲ ਪ੍ਰੈਸ਼ਰ ਭਰ ਰਿਹਾ ਇਹ ਕੰਪਰੈਸਰ ਦੇ ਵਿੱਚ।
ਮੈਂ ਤੈਨੂੰ ਕਹੀ ਜਾਂਦਾ ਘਰੇ ਨਹੀਂ ਆਇਆ ਉਹ ਤੈਨੂੰ ਕਰਦੇ ਨਹੀਂ ਹੋਣੀ। ਹੋਰ ਦੱਸ।
ਇਹਦੀ ਟੈਸਟਿੰਗ ਹੋ ਰਹੀ ਹੈ ਇੱਥੇ।
ਮੁੰਡਾ ਘਰੇ ਆ, ਉਹ ਬਾਹਰ ਨੇ ਗਏ।
ਲੀਕ ਲੱਭਿਆ
ਹਾਂ, ਮੈਂ ਤਾਂ ਹੀ ਤੈਨੂੰ ਕਹਿਣਾ।
ਹੈ ਤਾਂ ਨਹੀਂ ਕੋਈ? ਆਹ ਦੇਖੋ, ਸਿਰ ਮਾਰਦਾ ਹੁੰਦਾ, ਬੋਲਦਾ ਨਹੀਂ ਹੈਗਾ ਇਹ।
ਮੈਂ ਅੱਜ ਬਸ ਨਹੀਂ ਭੱਗ ਦੂੰਗਾ ਐਤਵਾਰ ਸਾਢੇ ਛੇ ਪੌਣੇ ਸੱਤ ਵਜੇ। ਹਾਂਜੀ। ਹੋ ਜਾਣ ਕਰਦਾ ਕਰਦਾ
ਇਹਦੀ ਲੀਕੇਜ ਚੈੱਕ ਕਰਨੀ ਹੈ, ਫਿਰ ਗੈਸ ਭਰਨੀ ਹੈ ਇਹਦੇ 'ਚ।
ਕੋਈ ਗੱਲ ਨਹੀਂ, ਫਿਰ ਗੱਲ ਕਰਾ ਦੂੰ ਤੇਰੀ। ਉਹ ਯਾਰ ਕੋਈ ਕੋਈ ਨਾ, ਕੋਈ ਨਾ, ਤੇਰੀ ਗੱਲ ਕਰਾ ਦੂੰਗਾ ਮੈਂ ਯਾਰ। ਹੋਰ ਕੋਈ ਨਾ, ਕੋਈ ਨਾ, ਕੋਈ ਨਾ, ਫਿਰ ਤੇਰੀ ਗੱਲ ਕਰਾ ਦੂੰਗਾ, ਗੱਲ ਕਰਾ ਦੂੰਗਾ। ਹੋਰ ਮੈਂ ਕਿਹਾ ਗੱਲ ਜ਼ਿਆਦਾ ਕਰ ਦੂੰਗਾ।
ਇਹਦਾ ਦੇਖੋ ਕੀ ਹਾਲ ਕਰਿਆ ਇੰਡੋਰ ਦਾ,
ਦੋਬਾਰਾ ਚੈੱਕ ਕਰ ਦੂੰ।
ਹਾਂ ਹਾਂ,
ਮਾਰ ਮਾਰ ਪ੍ਰੈਸ਼ਰ ਇਹਦਾ ਜਾਲ ਖਰਾਬ ਕਰਿਆ ਪਿਆ।
ਉਹ ਯਾਰ ਤੈਨੂੰ ਮਿਲਾਂਗੇ ਤਾਂ ਤੇਰੇ ਹੱਥ ਨਾਲ ਆ ਕੇ ਗੱਲ ਕਰੂੰਗਾ।
ਇਹਦਾ ਕਿਵੇਂ ਨਟ ਜਿਹਾ ਖੋਲਿਆ ਪਿਆ ਮੂਹਰਲਾ, ਬਾਹਰੇ ਆਏ ਖੜੇ ਨੇ। ਦੋ ਸੌ ਅਠੱਤਰ ਬੰਦਾ ਦੇਖ ਰਿਹਾ ਤੈਨੂੰ ਬਾਜੀ ਇਸ ਟਾਈਮ। ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ, ਕਮੈਂਟ ਕਰਕੇ ਦੱਸਿਓ। ਲਾਈਵ ਨੂੰ ਸ਼ੇਅਰ ਕਰ ਦਿਓ, ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਰੱਖੀਏ ਬਾਬੂ ਜੀ।
ਰੱਖ ਦਿਓ।
ਧੁੱਪ ਦਾ ਚੱਲਦੀ ਹੋ ਗਿਆ। ਇਹ ਨਵੀਂ ਲਾ ਪਾ ਕਿਸੇ ਨੇ।
ਜਮਾ ਨਵੇਂ ਵਰਗਾ ਪੀਸ ਆ, ਹੁਣ ਭੇਜ ਰਹੇ ਆ।
ਨਵਾਂ ਏਸੀ ਹੈ, ਕੋਈ ਕੰਪਲੇਂਟ ਨਹੀਂ ਹੈਗੀ, ਜ਼ੀਰੋ ਪਰਸੈਂਟ ਹੈ।
ਗਾਰੰਟੀ 'ਚ ਗਿਆ ਜੀ।
ਆਪਣੀ ਜ਼ਿੰਮੇਵਾਰੀ ਹੈ, ਗਰੰਟੀ ਹੈ। ਇੱਕ ਸੀਜ਼ਨ ਵੀ ਨਹੀਂ ਚੱਲਿਆ ਇਹ ਪੂਰਾ।
ਕਿਉਂ ਨਾ ਭਾਈ?
ਉਹਦੇ ਕਮਰੇ ਵੱਡੇ ਚ ਲਾਇਆ ਹੋਇਆ ਸੀ।
ਉਹ ਤੇ ਉਹ ਨਹੀਂ ਕਰ ਕੂਲਿੰਗ।
ਹਾਂ,
ਉੱਥੇ ਕਿਆ ਕਰੂਗਾ? ਉੱਥੇ ਦੋ ਟਨ ਦਾ ਲਾਇਆ ਹੁਣ।
ਡੇਢ ਦਾ ਹੈ?
ਡੇਢ।
ਡੇਢ ਦਾ, ਪੰਜ ਸਾਲ ਦੀ ਗਾਰੰਟੀ ਹੈ।
ਲੈ ਆ, ਚੱਕ ਲਾ ਕਰਾਂ ਹੱਥੋਂ ਹੱਥੀ।
ਬੋਲ।
ਨਾ, ਮੈਂ ਤਾਂ ਲਾਤਾ।
ਨਵਾਂ ਏਸੀ ਹੈ, ਉਹਨਾਂ ਨਾਲ ਗੱਲ।
ਬਸ ਉਹਨਾਂ ਨੂੰ ਤੈ ਕੇ ਆਉਣ ਨਾਲੇ ਛੇ ਸੌ ਮੈਂ ਲਿਆਉਂਗਾ ਅਗਲੇ ਨੂੰ, ਅਗਲੇ ਨੂੰ ਤਾਂ ਪਾਈਏ ਆਪਾਂ ਠੰਡੇ ਹੋ ਚੁੱਕੇ ਨਹੀਂ।
ਹੁੰਦਾ ਘਰ ਠੰਡਾ ਅਗਲੇ ਨੂੰ।
ਹੋਰ
ਤੂੰ ਵੀ ਤਾਂ ਲੈਣਾ ਹੀ ਹੈ, ਤੈਨੂੰ ਆਫਰ ਦੇ ਰਿਹਾ ਸੀ।
ਨਾ।
ਇੱਕ ਠੈਨੀ ਨਹੀਂ ਕਮਾਉਂਦੇ, ਜਿੰਨੇ ਦਾ ਆਇਆ ਉਨੀ ਦੇਣੇ ਤੈਨੂੰ।
ਨਾ ਪੱਠੇ ਨਹੀਂ ਕਮਾਵਾਂਗੇ ਅਗਲੇ ਦੇ ਹੁਣ।
ਆਊਟਡੋਰ ਵੀ ਫਰੈਸ਼ ਆ ਜਮਾ।
ਨਵਾਂ ਬਿੱਲ ਵੀ ਦੇਵਾਂਗੇ ਤੈਨੂੰ ਹੋਰ ਦੱਸ।
ਹਾਂ ਵੀ ਮਿੱਤਰੋ, ਕਿੱਥੋਂ ਕਿੱਥੋਂ ਜੁੜੇ ਹੋਏ ਹੋ? ਇਹਦੇ ਨੇ ਪ੍ਰੈਸ਼ਰ ਭਰਦੇ ਅੱਜ, ਫਿਰ ਚੈੱਕ ਕਰਾਂਗੇ ਕੀ ਬਣਿਆ, ਦੇਖਾਂਗੇ। ਇਹ ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡੇ?
ਪ੍ਰੈਸ਼ਰ ਭਰਿਆ ਜਾ ਰਿਹਾ ਹੈ।
ਬਰਸਾਤ ਹੋਈ ਕਿ ਨਾ ਆਪਣੇ ਇਲਾਕੇ 'ਚ ਤੁਹਾਡੇ?
ਉਹ ਲ- ਉਹ ਲੱਭਦਾ ਨਹੀਂ ਤੈਨੂੰ ਵਾਲਦਾ।
ਦੱਸੋ ਮੌਸਮ ਕਿੱਦਾਂ ਦਾ ਚੱਲ ਰਿਹਾ? ਇੱਕ ਸੌ ਚੁਰਾਸੀ ਪਾਈਪ ਤੋਂ ਆ।
ਓਏ, ਗਿੱਲੀ ਗਿੱਲੀ ਨਾ ਲਾ।
ਜਾਗ ਛਾਗ ਲਾਣਾ, ਜਾਗ ਜਾਗ।
ਗਿੱਲਾ ਹੱਥ ਨਾ ਲਾਈ ਉਹ ਤੇ ਪਾਣੀ ਵਾਲਾ।
ਅੱਜ ਆਇਆ ਨਹੀਂ ਕੋਈ ਕਨੈਕਟ ਦੇ ਵਿੱਚ। ਕਰੰਟ ਤੈਨੂੰ ਫੜ ਲੂਗਾ।
ਲੀਕ ਨਹੀਂ ਹੈਗਾ, ਲੀਕ ਲੱਭਿਆ ਨਹੀਂ ਓਹੋ।
ਹਜੇ ਲੀਕ ਚ ਹੈ ਨਹੀਂ, ਆਈ ਨਹੀਂ ਸਾਹਮਣੇ।
ਉਹਨੇ ਦੀ
ਚੱਲ ਰਿਹਾ ਪ੍ਰੋਸੈਸ, ਤੁਹਾਨੂੰ ਦਿਖਾਉਣਾ ਮੈਂ।
ਜਿੰਨੇ ਰਹਿ ਗਏ ਉਹਨੇ ਤਿਆਰ ਕਰ
ਐ ਕਿਵੇਂ ਖੋਲ?
ਅਜੇ ਤਾਂ ਭਰ ਰਿਹਾ ਇਹਦੇ ਚ ਪ੍ਰੈਸ਼ਰ।
ਠੰਡਾ ਸਾਲੀ ਦਾ ਠੰਡਾ ਚੱਲਦਾ ਨਾ,
ਜਮੀ ਨਹੀਂ ਚੱਲਦਾ ਠੰਡਾ, ਕਿਹੜਾ ਚੱਲਦਾ?
ਜਮੀ ਨਹੀਂ ਚੱਲਦਾ ਜੰਮੀ।
ਜਮੀ ਨਹੀਂ ਚੱਲਦਾ। ਹੋਰ ਇਹਦਾ ਥੱਪੜ ਖਾਣ ਵਾਲੇ ਕੰਮ ਕਰਦਾ।
ਸਿੱਧੀ ਉਹ ਰੱਖ ਰੱਖੀ ਆ ਬਸ, ਬਰਫ ਦੀ ਸਿੱਧੀ ਉਹ ਰੱਖ ਰੱਖੀ ਆ।
ਕਿਹਦੇ?
ਆ ਓਏ,
ਹੋਰ ਯਾਰ,
ਤੇਰਾ ਰਿਸ਼ਤੇਦਾਰ ਪੈਂਦਾ ਇਹ।
ਦਾ ਸਾਲੀ ਹੈ।
ਫਿਰ ਤਾਂ ਦੇਖ ਲੈ ਫੜ ਕੇ।
ਕੀ ਕਰਨਾ ਪਊਗਾ।
ਉਹ ਤੇਰੀ ਸਾਲੀ ਨੂੰ ਵੀ ਮਿਲ ਕੇ ਆਏ ਤੇ ਅਸੀਂ।
ਉਹ ਤਾਂ ਆਪ ਠੰਡੀ ਆ।
ਕਿਹੜੀ ਭਲਾ ਦੀ? ਜਿਹੜੀ ਚੱਠੇ ਵਾਲੀ, ਚੱਠੇ ਵਾਲੀ ਤੇਰੀ ਸਾਲੀ ਹੈ ਕਿ ਕੀ ਆ?
ਇੱਧਰ ਉਹਦੀ ਮੰਮੀ ਨੂੰ
ਉਹ ਲਾਈਵ ਚੱਲ ਰਿਹਾ, ਉਹ ਤੁਸੀਂ ਸਾਲਿਆਂ ਨੇ ਗੱਲਾਂ ਕਰੀ ਜਾਂਦੇ ਹੋ।
ਪਤਾ ਨਹੀਂ ਤੇਰੀ, ਪਤਾ ਨਹੀਂ ਤੇਰੀ ਤੇਰੇ ਘਰ ਵਾਲੀ ਦੀ ਪਤਾ ਨਹੀਂ ਮਾਸੀ ਆ, ਪਤਾ ਨਹੀਂ ਕੀ ਹੋ ਗਈ, ਭਤੀਜੀ ਆ ਕਹਿੰਦੀ ਉਹ ਮੇਰੀ। ਐ ਜੇ ਉਹ ਹੋਊਗੀ ਕੋਈ ਗੱਲ।
ਹਜੇ ਹੋਰ ਹੋਰ ਭਰਦੇ ਪ੍ਰੈਸ਼ਰ ਇਹ 'ਚ ਹਜੇ।
ਜਿਹੜੇ ਉਹ ਬਣਾ ਰਹੇ ਨੇਗੇ ਬਕਸੇ ਜਿਹੇ ਨਹੀਂ ਬਣਾਉਂਦਾ ਮੁੰਡਾ ਬਿੰਦਰ, ਕੀ ਲੱਗਦਾ ਵਾ ਫਿਰ ਤੇਰੀ ਸਾਲੀ ਉਹ ਠੀਕ ਹੈ, ਬਸ ਫਿਰ ਉਹ ਵੀ ਮਿਲ ਗਈ ਹੈ।
ਇੰਦਰ ਆਹੋ ਇੰਦਰ ਸਾਲੀ ਦਾ ਮੁੰਡਾ ਮੇਰੀ ਉਹ ਸਗੀ ਸਾਲੀ ਦਾ ਮੁੰਡਾ।
ਲਓ ਵੀ ਹਜੇ ਟੈਸਟਿੰਗ ਜਾਰੀ ਹੈ। ਫਾਲਟ ਲੱਭਿਆ ਨਹੀਂ, ਫਾਲਟ ਨਹੀਂ, ਸੌਰੀ, ਲੀਕੇਜ ਨਹੀਂ ਲੱਭੀ। ਇੱਕ ਤਾਰ ਜੀ ਉਹਨਾਂ ਦੇ ਪਈ ਤੇ ਉਹ ਚੱਕ ਲਿਆ ਮੈਂ, ਮੇਰੀ ਕਿੱਟ 'ਚ ਪਈ ਆ। ਇੱਕ ਰੇਤੀ
ਕਿਹਦੇ ਉੱਥੇ ਰਹੇ।
ਫਰਿੱਜ ਵਾਲਿਆਂ ਦੇ। ਹੋਰ ਬਾਈ ਜੀ ਨਿਗਾਹ ਰੱਖਿਆ ਕਰਗਾ ਤੂੰ। ਇੱਕ ਰੇਤੀ ਛੋਟੀ, ਇੱਕ ਆ ਇਹਦੇ ਨਾਲ ਦੀ ਸਲਾਈ ਤਾਂਬੇ ਦੀ।
ਰੁੱਕੋ ਵਾਲਿਆਂ ਦੇ, ਰੁੱਕੋ ਵਾਲਿਆਂ ਦੇ।
ਆਹ ਫਰਿੱਜ ਵਾਲਿਆਂ ਦੇ ਮੱਛਰੀਆ ਕੇ
ਅੱਛਾ, ਫਰਿੱਜ ਵਾਲਿਆਂ ਦੇ। ਦੇਖ ਲੈ, ਰੇਤੀ ਦੀ ਜਿਹੜੀ ਟੁੱਟੀ ਤੇ ਫੜਾਈ ਤੀ।
ਬਿਨਾਂ ਹੱਥ ਵਾਲੀ ਪਤਲੀ ਜੀ ਇੱਕ ਉਹ ਇੱਕ ਐਡੀ ਕੁ ਸਲਾਈ।
ਹਾਂ, ਆਹ ਦੀ ਰਾੜ ਦੇਖ ਲੈ, ਉੱਥੇ ਹੀ ਛੱਡਿਆ ਨਾ ਐ ਰੱਖ। ਦੋ ਪਲਾਸ ਤੇ ਇੱਕ ਤਾਂ ਕੱਲ ਭੁੱਲਿਆ ਮੈਂ, ਇਹ ਨੀ ਪਤਾ ਨੀ ਕਿੱਥੇ ਰੱਖਤਾ। ਨੋਜ਼ ਪਲਾਸਤੀ ਉਹ ਨੀ ਤੇ ਪੇਚ ਕਸਤੀ ਕੇ ਨਵੇਂ ਵੀ ਲੈ ਕੇ ਦਿੱਤੇ, ਉਹ ਵੀ ਨਹੀਂ ਹੈਗੇ।
ਸੁਸਤੀ ਨਾ ਪਾ ਕੇ ਰੱਖੋ ਕਰੰਟ।
ਇਹ ਹੁਣ ਰੱਖਿਆ ਕਰਤਾ ਉਹ।
ਇਹ ਅੱਜ ਤਾਂ ਹੀ ਤਾਂ ਧੁੱਪ 'ਚ ਖੜਿਆ।
ਹਾਂ,
ਆਹ ਦੇਖੋ, ਜੇ ਬੰਦਾ ਸੁਸਤ ਹੋਵੇ ਉਹਦੀ ਦਵਾਈ ਐਂ ਚੱਲਦੀ ਆ ਉਹਨੂੰ। ਇੱਧਰ ਕੰਮ ਤੇ ਲਾਇਆ ਹੋਇਆ, ਆਹ ਆਹ ਖੜਿਆ। ਦੋ ਤਿੰਨ ਚੀਜ਼ਾਂ ਭੁੱਲਿਆ ਕੱਲ੍ਹ, ਹੁਣ ਇਹ ਖੜਿਆ। ਬੇਅੰਤ ਸਿੰਘ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਇਹ ਕੱਲ੍ਹ ਦੋ ਤਿੰਨ ਜਗ੍ਹਾ ਤੇ ਸਮਾਨ ਭੁੱਲਿਆ ਆ, ਅੱਜ ਇਹਨੂੰ ਆਹੀ ਸਜ਼ਾ ਵੀ ਧੁੱਪੇ ਕੰਮ ਕਰ ਤੂੰ। ਦੇਖ ਝੱਟ ਗੌਰ ਹੀ ਨਹੀਂ ਕਰਦਾ ਪਤੰਦਰ। ਆਹ ਲੱਗ ਰਿਹਾ ਅੱਜ ਇਹ ਤਪੱਸਿਆ ਤੇ ਆ ਹੁਣ। ਹੋਰ ਬੇਅੰਤ ਸਿੰਘ ਜੀ, ਕੀ ਹਾਲ ਚਾਲ ਨੇ?
ਕੱਲ ਨਟ ਤੇ ਗਏ। ਮੈਂ ਕਹਿੰਦਾ ਮੈਂ ਤਾਂ ਉਹਨਾਂ ਦੇ ਕਹਿੰਦਾ ਇੱਟਾਂ ਤੇ ਪਾਇਆ ਧਰਿਆ ਵੀ ਸੁੱਕਣੇ ਪਏ ਨੇ ਦੱਸ।
ਨਲਾਇਕ।
ਬੜਾ ਨਾ ਲੈ ਕੇ ਯਾਰ, ਇਹ ਤੁਸੀਂ ਮੈਨੂੰ ਅਥਾਰਟੀ ਦੇ ਦਿਓ ਵੀ ਇਹਨੂੰ ਥੱਪੜ ਲਾਇਆ ਕਰ, ਮੈਂ ਤਾਂ ਮੋਰ ਬਣਾ ਦੋ ਉਹਦੇ ਕੋਲੇ।
ਲਾ ਦਿਆ ਕਰਨਾ, ਲਾ ਦਿਆ ਕਰਨਾ, ਲਾ ਦਿਆ ਕਰ।
ਹੈ
ਮੈਂ ਕਹਾ ਦਿੰਦਾ ਸਾਲੀ ਤੋਂ ਤਾਂ ਇਹਨੇ ਕੰਮ ਸਿਖਾਉਣਾ ਹੈ, ਉਹ ਕੀ ਕਰਾਉਣਾ
ਕੰਮ ਸਿੱਖੇ ਵੀ ਇਹਨੂੰ ਲੰਬ ਘਰੇ ਗਾਲਾਂ ਦਵਾਇਆ ਕਰ ਯਾਰ ਰੋਜ਼। ਇਹ ਤਾਂ ਲੋਕਾਂ ਦੀ ਟੈਨਸ਼ਨ ਲਈ ਬੈਠ ਰਹਿੰਦਾ ਵੀ ਹਾਂ ਜੇ ਫਲਾਣੇ ਤੇ ਕੰਮ ਨਾ ਕਰਿਆ ਮੈਨੂੰ ਘਰੋਂ ਰੋਟੀ ਦੇਣੀ, ਘਰੋਂ ਇਹਨੂੰ ਨੀ ਰੋਟੀ ਮਿਲਦੀ, ਬਗਾਰ ਕਰਨੀ ਹੋਵੇ ਕਿਸੇ ਦੀ।
ਬਸ।
ਇੱਧਰ ਕਲੇਰ ਭਖ ਰਿਹਾ ਦੇਖ।
ਇਹੋ ਜਿਹਾ ਬੰਦਾ ਦੇਖ ਲੈ, ਕਹਿੰਦਾ ਬਈ ਮੈਨੂੰ ਤਾਂ ਰੋਟੀ ਨੀ ਦੇਣੀ, ਉਹਨਾਂ ਦਾ ਇਲਾਜ ਵੀ ਦੇਖ ਕੇ ਆਉਣਾ।
ਹੈ ਓਏ,
ਇਹਦੇ ਟੈਨਸ਼ਨਾਂ ਵਾਲੇ ਨੇ, ਕਬੀਲਦਾਰੀਆਂ ਦੋ ਤਿੰਨ ਘਰਾਂ ਦੀਆਂ ਸਾਂਭ ਰੱਖੀਆਂ ਨੇ ਇਹਨੇ।
ਹੋਰ ਫੋਨ
ਅਜੇ ਇੱਕ ਜੇ ਹੋਰ ਪੈ ਗਈ ਫਿਰ ਇਹਦੀ ਮਾਂ ਨੂੰ ਫੇਰ ਚੋਚੂ ਜਮੀ।
ਜੇ ਤੂੰ ਘਰ ਕਿਸੇ ਤੋਂ ਪਿੰਡੋਂ ਫੋਨ ਕਰਾ ਦੇ ਇਹਨੂੰ ਵੀ ਐਂ ਕਰਕੇ ਸਮਾਨ ਲਿਆਉਣਾ ਯਾਰ ਮਾੜਾ ਜਿਹਾ ਚਾਹੀਦਾ।
ਹਾਂ, ਉਹਦੀ ਵੱਧ ਪੈ ਜੂਗੀ।
ਹਾਂ, ਉਹਦੀ ਟੈਨਸ਼ਨ ਹੋਊ, ਮੈਂ ਯਾਰ ਕੀ ਕਰਾਂ, ਇਹਦਾ ਫੋਨ ਆਈ ਜਾਂਦਾ, ਸਮਾਨ ਲੈ ਕੇ ਜਾਣਾ, ਐਂ ਕਰੀਏ ਫਿਰ।
ਆਪਦੀ ਸੋਚ ਆ, ਦੂਜੇ ਦੀ ਨਾ ਸੋਚ।
ਹਾਂ, ਤੂੰ ਆਪਦਾ ਆਪਦਾ ਕੰਮ ਤਾਂ ਸਿੱਖ ਲੈ। ਇਹਨੂੰ ਅਸੀਂ ਸਿਖਾ ਰਹੇ, ਸਿੱਖ ਨਹੀਂ ਰਿਹਾ।
ਕਰਦੇ ਕਰਦੇ ਠੀਕ ਲੱਭ ਗਈ ਨਾ।
ਇਹਨੂੰ ਬੈਗ ਚੱਕਣ ਤੇ ਰੱਖਦੀ ਸੀ, ਝਾੜੂ ਮਾਰਨ ਤੇ ਲੋਟ ਨਹੀਂ ਹੈਗਾ।
ਹੂੰ, ਫੇਰ ਠੀਕ ਰਹੂਗਾ। ਫੇਰ ਨਾਲੇ ਬਾਅਦ ਚ ਕਲੇਰ ਨੂੰ ਗਾਲਾਂ ਕੱਢੂਗਾ ਵੀ ਮੈਨੂੰ ਕੰਮ ਨਹੀਂ ਸਿਖਾਇਆ।
ਹਾਂ, ਕੰਮ ਹੀ ਨਹੀਂ ਸਿਖਾਇਆ। ਇਹਨੂੰ ਅੱਜ ਅਸੀਂ ਮਨਾਉਂਦੇ, ਇਹ ਮੰਨਦਾ ਨਹੀਂ।
ਹੂੰ,
ਫਿਰ ਇਹ ਪੈਰੀ ਹੱਥ ਲਾਇਆ ਕਰੂ ਵੀ ਕੋਈ ਅਣ ਕੇ ਕੰਮ ਸਿਖਾ ਦੋ।
ਉਮਰ ਹੈ ਇਹਦੀ।
ਇਹਨੂੰ ਐਂ ਛੱਡ ਦਿੰਦੇ ਵੀ ਤੂੰ ਕਰ ਲੈ ਕੁਛ ਨਹੀਂ। ਦੇਖ ਲੈ ਮੈਂ ਸਾਰਾ ਕੰਮ ਕਰਾਂ, ਇਹ ਤੋਂ ਤਾਰਾਂ ਨਹੀਂ ਲੱਗਦੀਆਂ, ਦੋ ਤਾਰਾਂ ਸਾਰਾ ਕੰਮ ਕਰਾਂ ਮੈਂ ਇਹਨੂੰ ਛੱਡ ਕੇ ਵਗ ਜਾਂਦਾ।
ਨਹੀਂ, ਮਿਸਤਰੀ ਕਹਿ ਦਿੰਦੇ ਨੇ ਲਿਆ ਬਈ ਮੈਂ ਕਰਦਾ ਆ। ਹੂੰ,
ਦੇਖ ਕੇ ਕਾਪੀ ਦਾ ਕਰ ਸਕਦਾ, ਚੱਲ ਊਂ ਨਹੀਂ ਜੇ ਦਿਮਾਗ ਨਹੀਂ ਹੈਗਾ ਕਾਪੀ ਤਾਂ ਕਰ ਸਕਦਾ, ਕਾਪੀ ਵੀ ਨਹੀਂ ਕਰ ਸਕਦਾ ਬੰਦਾ।
ਇਹ ਤਾਂ ਗੱਲ ਕਰਦਾ ਤੇਰੇ ਵਾਸਤੇ ਮੈਂ।
ਇਹਨੂੰ ਘਰੋਂ ਗਾਲਾਂ ਖਵਾ, ਮੈਨੂੰ ਦਿਓ ਅਥਾਰਟੀ ਵੀ ਭਈ ਜੇ ਇਹ ਰੁੱਸ ਕੇ ਵੀ ਜਾਵੇ ਥੱਪੜ ਲਾਇਆ ਕਰ ਇਹਦੇ। ਇਹ ਮੈਂ ਬਣਾ ਦੂੰ ਮੋਰ ਦੋ ਦਿਨਾਂ 'ਚ,
ਨਾ ਮੇਰੀ ਰੇੜੀ 'ਚ ਡੰਡਾ ਪਿਆ, ਉਹ ਦੇ ਦੂੰਗਾ ਮੈਂ ਤੈਨੂੰ।
ਮੋਰ ਬਣਾ ਦੋ ਦਿਨਾਂ 'ਚ, ਤੂੰ ਮੜਾ ਘਰੋਂ ਤੇ ਸੁੱਕੀ ਦਵਾ ਮੈਨੂੰ
ਛੁੱਟੀ ਹੋ ਛੁੱਟਿਆ ਮੈਂ ਹੁਣ ਫੋਨ ਤੇ ਕਹਿ ਦਿੰਦਾ ਵੀ ਕੰਮ ਨਹੀਂ ਕਰਦਾ ਇਹ। ਕਹਾਂ ਓਏ ਸਿੱਖ ਲੈ, ਵਧੀਆ ਰਹੇਗਾ। ਆ ਫਿਰਦਿਆਂ ਨਹੀਂ ਪੈਂਦਾ ਉਰੇ ਭੜਕਦੇ।
ਬਸ। ਬਹੁਤ ਹੈ ਇੱਥੇ। ਥੱਲੋਂ ਫੜ ਕੇ ਖਿੱਚ ਲੈ, ਥੱਲੋਂ ਫੜ ਕੇ ਖਿੱਚ ਕੇ ਖੋਲ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਇਹ ਖੋਲਣਾ ਕਿੱਧਰ ਹੈ, ਕੱਸਣਾ ਕਿੱਧਰ ਹੈ। ਇੱਕ ਵਾਰੀ ਨਹੀਂ ਸੌ ਵਾਰੀ ਰਸਤਾ ਉਹਨਾਂ ਨੂੰ। ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਇਹ ਨਾ ਇੱਧਰ ਖੁੱਲੂ। ਪੁੱਠੇ ਪਾਸੇ ਜ਼ੋਰ ਲਾਈ ਜਾਊ ਤੁਹਾਨੂੰ,
ਕਰੀਓ ਹਾਂ ਬਾਈ ਦਾ
ਬੰਦ ਕਰਦਾ। ਲਓ ਜੀ, ਕਰਤਾ ਕੰਪਰੈਸਰ ਬੰਦ।
ਪੁੱਠੇ ਪਾਸੇ ਜ਼ੋਰ ਲਾਈ ਜਾਊ।
ਲੀਕ ਹੈਗੀ ਤਾਂ ਨਹੀਂ?
ਮੈਂ ਹਲਾ ਰਿਹਾ ਤੇ
ਲੀਕ ਤਾਂ ਨਹੀਂ ਹੈਗਾ।
ਬਸ ਮੈਂ ਕਰ ਰਿਹਾ
ਤੂੰ ਦੱਸ ਦੇ ਵੀ ਕਿਵੇਂ ਹੋ ਸਕਦੀ ਹੈ ਇਹ ਗੱਲ।
बात तो कभी ये बात तो नहीं मानता।
ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਇਹ ਇਹਦੀ ਚੂੜੀ ਐ ਚੜਦੀ ਹੈ। ਦੇਖ ਲੈ ਕੇ ਇਹਨੂੰ ਮੈਂ ਆਉਣਾ, ਛੱਡ ਕੇ ਆਉਣਾ, ਠੀਕ ਹੈ।
अच्छा
ਅਹ ਕਹਿ ਦਿੰਦਾ ਮੈਂ ਸੌ ਰੁਪਏ ਦੇ ਵੀ ਕਿਰਾਇਆ ਨਹੀਂ ਹੈਗਾ ਮੇਰੇ ਕੋਲ, ਆਉਂਦਾ ਇਹ ਇੱਕ ਵਾਰੀ ਹੈ। ਫਿਰ ਕਹਿੰਦਾ ਮੈਨੂੰ ਮੇਰੇ ਭਾਈ ਦਾ ਕਿਰਾਇਆ ਦੇਣਾ ਪੈਂਦਾ। ਮੈਂ ਕਿਹਾ ਉਹਦਾ ਤਾਂ ਠੇਕਰ ਹੈ। ਕਹਿੰਦਾ ਮੈਨੂੰ ਦੇਣਾ ਪੈਂਦਾ ਜੀ ਉਹਦਾ ਤਾਂ ਬਸ।
हाँ, ਇਹ ਕਿਹੜਾ ਸਿਸਟਮ ਹੈ?
ਲੈ ਦੇਖ ਲਾ
ਲਹਿਰਾ ਸਿਸਟਮ ਹੈ ਇਹ। ਲੈ ਫਿਰ ਮੈਂ ਜਾਵਾਂ ਠੰਡੇ ਠੰਡੇ।
ਜਾ ਗੱਲ ਲੱਗ ਜਾ।
ਹਾਂ, ਤੂੰ ਤਾਂ ਚੱਕ,
ਹੋਰ
ਤੂੰ ਤਾਂ ਟਾਈਮ ਲਾ ਕੇ ਲਾਉਣਾ।
ਆ ਲੈ ਰਿਮੋਟ ਸਾਂਭ ਲਈ,
ਰਿਮੋਟ ਲੈ ਜਾ,
ਰਿਮੋਟ ਤਾਂ ਆਪਾਂ ਜੇਬ ਚ ਪਾ ਕੇ ਲੈ ਕੇ ਜਾਂਦੇ ਹਾਂ, ਪਤਾ ਲੱਗ ਜਾਂਦਾ ਵੀ ਜੇਬ ਚ ਆਪਣੀ।
ਆ ਨੰਬਰ ਲੈ ਜਾ ਅਗਲੇ ਦਾ, ਫੋਨ ਕਰ ਲਈ।
ਫੋਟੋ ਖਿੱਚ ਕੇ ਲੈ ਜਾ।
ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਵੀਹ ਬਹੱਤਰ ਜ਼ੀਰੋ ਵੀਹ ਬਹੱਤਰ।
ਚੁਰਾਨਵੇਂ ਜ਼ੀਰੋ ਅਠਾਰਾਂ ਸਹੀ ਹੈ।
ਹਰਚੈਨ ਸਿੰਘ ਹੈ ਇਹਦਾ ਨਾਮ, ਹਰਚੈਨ ਸਿੰਘ।
ਮਾੜੀ ਜਿਹੀ ਪਰਮਿਸ਼ਨ ਦਵਾਈ ਯਾਰ ਮੈਨੂੰ, ਚੰਗਾ। ਹੋਰ ਇਹਦਾ ਬਣਾਵਾ ਮੋਰ
ਲੈ ਵੀ ਲੱਦ ਦੋ ਮਿੱਤਰੋ, ਚੱਕ ਏਸੀ। ਊਧਮ ਸਿੰਘ ਆ ਗਿਆ ਰੇਹੜੀ ਤੇ, ਲੱਦਦਿਆਂ ਤੇ ਏਸੀ ਹੁਣ ਜਾਊਗਾ ਲਫੇੜੇ।
ਰੇੜੇ ਲਫੇੜੇ ਨਹੀਂ।
ਅੱਛਾ, ਲੇੜੇ ਚੱਕੋ ਕਰਾਂ।
ਇੱਕ ਕਰੀਮ ਲੱਗ ਗਈ।
ਇਹ ਕਰਤਾ ਸੇਲ ਅੱਜ,
ਵਿਦਾ ਕਰ ਰਿਹਾ।
ਇਹ ਵਿਦਾ ਕਰਤਾ। ਦੇਖੋ ਸਾਰਾ ਕੁਝ। ਪਾਈਪਾਂ ਪੂਪਾਂ ਇਹਦੇ ਤਿਆਰ ਨੇ, ਉਹਦਾ ਫਿੱਟ ਕਰਨਾ ਪੈਣਾ।
ਆਪਾਂ ਇਸ ਪਾਸੇ ਹੋਊਗਾ।
ਲਓ ਜੀ, ਇਹ ਵੀ ਕਰਤਾ ਵਿਦਾ। ਇੱਕ ਊਧਮ ਸਿੰਘ ਲੰਡਨ ਗਿਆ ਸੀ, ਇਹ ਊਧਮ ਸਿੰਘ ਫਲੇੜੇ ਜਾਊਗਾ। ਫਰਕ ਇੰਨੀ ਆ ਬਸ। ਇਹ ਵੀ ਊਧਮ ਸਿੰਘ ਹੈ,
ਆਇਆ ਲਊਗਾ, ਉਹਨੇ ਬਦਲਾ ਦਿੱਤਾ।
ਉਹਨੇ ਬਦਲ ਲੈਤਾ ਸੀਗਾ। ਆਹ ਗੱਲ ਨੋਟ ਕਰ ਲਓ। ਉਹ ਊਧਮ ਸਿੰਘ ਲੰਡਨ ਗਿਆ ਸੀ, ਇਹ ਫਲੇੜੇ ਗਿਆ ਸੀ। ਉਹ ਬਦਲਾ ਲੈਣ ਗਿਆ ਸੀ, ਇਹ ਕਿਰਾਇਆ ਲਊਗਾ। ਇਹ ਬਦਲਾ ਨਹੀਂ ਲੈਂਦਾ, ਕਹਿੰਦਾ ਮੈਂ ਤਾਂ ਕਿਰਾਇਆ ਲਊ ਭਾਈ।
ਉਹ ਪੜਨ ਗਿਆ ਸੀ, ਛੱਡਣ ਜਾਂਦਾ।
ਹਾਂ, ਫਰਕ ਹੈ। ਹੈਗਾ ਊਧਮ ਸਿੰਘ ਹੈ। ਆਪਣੇ ਕਮੈਂਟਾਂ ਦੀ ਗਾਲ ਨਹੀਂ ਕੱਢਦਾ ਕੋਈ।
ਤੁਸੀਂ ਕਹੋਗੇ ਵੀ ਫੇਰ ਬੂਟਾ ਗਾਲਾਂ ਕੱਢਦਾ, ਬੂਟਾ ਤਾਂ ਖੜਾ।
ਹਾਂ, ਬੂਟਾ ਖੜਿਆ, ਬੂਟਾ ਧੁੱਪ ਦਾ ਤਪੱਸਿਆ ਕਰਦਾ ਹੈ।
ਇਹ ਤਾਂ ਮਨ ਚ ਮੈਨੂੰ ਗਾਲਾਂ ਕੱਢਦਾ ਹੋਊਗਾ।
ਇਹ ਇਹ ਵਿਟਾਮਿਨ ਡੀ ਵੱਧ ਲੈਂਦਾ ਹੈ ਥੋੜੀ ਜਿਹੀ। ਲੈ ਵੀ ਊਧਮ ਸਿੰਘ ਚੱਲਿਆ ਉਹ ਕਿਰਾਇਆ ਲੈਣ,
ਓਕੇ ਵੀਰੇ, ਓਕੇ।
ਮਾਰਦੇ ਕਿੱਕ ਬਾਏ।
ਚਲ ਮੈਂ ਉਹਨੂੰ ਕਹਿਣਾ।
ਲਓ ਜੀ, ਊਧਮ ਸਿੰਘ ਚੜ ਗਿਆ ਆਪਣੇ ਘੋੜੇ ਤੇ।
ਆਪਾਂ ਵੀ ਚੱਲੀਏ ਹੁਣ। ਲਓ ਜੀ ਮਿੱਤਰੋ, ਸਿੰਘ ਚੱਲੇ, ਆਪਾਂ ਵੀ ਚੱਲਦੇ ਹਾਂ ਹੁਣ। Okay, bye, tata.